ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਕੱਲ ਸ਼ਾਮੀ ਜਿਸ ਤਰ੍ਹਾਂ ਆਪਾਂ ਖਬਰ ਸਾਂਝੀ ਕੀਤੀ ਸੀਗੀ ਵੀ FBI ਦੇ ਜਿਹੜੇ ਸਾਬਕਾ ਡਾਇਰੈਕਟਰ ਹੈਗੇ ਆ, ਉਹਨਾਂ ਨੂੰ ਇੰਡਾਈਟ ਕੀਤਾ ਗਿਆ ਹੈਗਾ। ਉਹਦੇ ਸੰਬੰਧ ਦੇ ਵਿੱਚ ਅੱਜ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕਿਹਾ ਵੀ ਹੋਰ ਲੋਕਾਂ ਨੂੰ ਵੀ ਜਿਹੜਾ ਆ ਇੰਡਾਈਟ ਕੀਤਾ ਜਾਊਗਾ। ਕਹਿੰਦੇ ਵੀ FBI ਦੇ ਡਾਇਰੈਕਟਰ ਜੋ ਕਿ ਇੱਕ ਬਹੁਤ ਝੂਠਾ ਸੀ, ਜੁਡੀਸ਼ਰੀ ਕਮੇਟੀ ਦੇ ਸਾਹਮਣੇ ਉਸਨੇ ਜਿਹੜਾ ਕਾਫੀ ਜ਼ਿਆਦਾ ਝੂਠ ਬੋਲਿਆ ਸੀਗਾ। ਸੋ ਉਹਨਾਂ ਨੇ ਇੱਕ ਤਰ੍ਹਾਂ ਨਾਲ ਉਸ ਨੂੰ ਡਰਟੀ ਕਾਪ ਕਰਕੇ ਦੱਸਿਆ ਹੈਗਾ ਤੇ ਨਾਲ ਦੀ ਨਾਲ ਇਹ ਵੀ ਕਿਹਾ ਵੀ ਜਿਹੜਾ ਰੈਡੀਕਲ ਲੈਫਟ ਡੈਮੋਕਰੇਟਸ ਹੈਗੇ ਆ, ਉਹਨਾਂ ਨੇ ਜਸਟਿਸ ਡਿਪਾਰਟਮੈਂਟ ਨੂੰ ਇੱਕ ਤਰ੍ਹਾਂ ਦੇ ਨਾਲ ਵੈਪਨਾਈਜ਼ ਕੀਤਾ ਹੈਗਾ। 2020 ਦੀ ਸੈਨੇਟ ਜੁਡੀਸ਼ਰੀ ਜਿਹੜੀ ਹੀਅਰਿੰਗ ਸੀਗੀ, ਉਹਦੇ ਵਿੱਚ ਜੋ FBI ਦੀ ਇਨਵੈਸਟੀਗੇਸ਼ਨ ਸੀ ਪ੍ਰੈਜ਼ੀਡੈਂਟ ਟਰੰਪ ਹੋਣਾ ਦੇ 2016 ਦੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਰਸ਼ੀਆ ਦੇ ਨਾਲ ਜੋ ਰੌਲਾ ਉਸ ਟਾਈਮ ਦੇ ਉੱਤੇ ਪਾਇਆ ਗਿਆ ਸੀ, ਉਸ ਸਮੇਂ ਕਹਿੰਦੇ ਵੀ ਉਹਨਾਂ ਨੇ ਇਹ ਸਾਰਾ ਕੁਝ ਝੂਠ ਬੋਲਿਆ ਸੀਗਾ। ਸੋ ਟਰੰਪ ਉਹਨਾਂ ਨੇ ਵੀਕਐਂਡ ਦੇ ਦੌਰਾਨ ਪਬਲਿਕਲੀ ਇਹ ਕਿਹਾ ਸੀਗਾ ਵੀ ਜਿਹੜੇ ਲੈਕ ਆਫ ਕ੍ਰਿਮੀਨਲ ਚਾਰਜੇਸ ਹੈਗੇ ਆ ਉਹਨਾਂ ਦੇ, ਖਾਸ ਕਰਕੇ ਜਿਹੜੇ ਪੋਲੀਟੀਕਲ ਐਨਮੀਜ਼ ਆ, ਉਹ ਆਪਾਂ ਦੇਖਾਂਗੇ। ਤੇ ਖਾਸ ਕਰਕੇ ਉਹਨਾਂ ਨੇ ਅਟਾਰਨੀ ਜਨਰਲ ਪੈਮ ਬੋਂਡੀ ਉਹਨਾਂ ਨੂੰ ਇਹ ਕਿਹਾ ਸੀ ਵੀ ਅਸੀਂ ਹੁਣ ਡਿਲੇ ਹੋਰ ਨਹੀਂ ਕਰ ਸਕਦੇ, ਜਲਦੀ ਤੋਂ ਜਲਦੀ ਜਿਹੜਾ ਸਾਨੂੰ ਐਕਸ਼ਨ ਆ ਉਹ ਕਰਨਾ ਚਾਹੀਦਾ ਹੈਗਾ।
ਜੀ ਬਿਲਕੁਲ। ਸੋ ਉਹਨਾਂ ਦੇ ਸਿਆਸੀ ਵਿਰੋਧੀਆਂ ਨੂੰ ਉਹਨਾਂ ਨੇ ਚੇਤਾਵਨੀ ਜਿਹੜੀ ਦੇ ਦਿੱਤੀ, ਧਮਕੀ ਦੇ ਦਿੱਤੀ ਵੀ ਭਾਈ ਮੈਂ ਤੁਹਾਡੇ ਦੁਆਲੇ ਜਿਹੜਾ ਉਹ ਆ ਰਿਹਾ ਆ। ਸੋ ਇਹ ਸਿਆਸੀ ਬਦਲਾਖੋਰੀ ਵਾਲੇ ਪਾਸੇ ਨੂੰ ਗੱਲ ਇਹ ਵੱਧ ਰਹੀ ਆ। ਜਿਹੜੇ ਆਬਵੀਅਸਲੀ ਉਹਨਾਂ ਦੇ ਵਿਰੋਧੀ ਆ, ਉਹਨਾਂ ਨੇ ਇਹੀ ਗੱਲ ਆਖਣੀ ਆ। ਟਰੰਪ ਹੁਣਾਂ ਦਾ ਕਹਿਣਾ ਵੀ ਤੁਸੀਂ ਮੇਰੇ ਖਿਲਾਫ ਇਹੀ ਕੁਛ ਜਿਹੜਾ ਉਹ ਕਰਦੇ ਰਹੇ ਆ, ਸੋ ਉਸ ਦਾ ਭੁਗਤਾਨ ਜਿਹੜਾ ਉਹ ਤੁਹਾਨੂੰ ਕਰਨਾ ਜਿਹੜਾ ਉਹ ਪਊਗਾ। FBI ਦੇ ਡਾਇਰੈਕਟਰ ਜਿਹੜੇ ਕੈਸ਼ ਪਟੇਲ ਆ, ਉਹਨਾਂ ਨੇ ਵੀ ਇਸ ਦੇ ਉੱਤੇ ਅਜਿਹਾ ਹੀ ਬਿਆਨ ਜਿਹੜਾ ਉਹ ਦਿੱਤਾ ਸੀ, ਕਹਿੰਦਾ ਵੀ ਫਾਰ ਟੂ ਲੌਂਗ ਇਹ ਕੁਛ ਅਮਰੀਕਾ ਦੇ ਵਿੱਚ ਚੱਲਿਆ ਆ ਵੀ ਉਹਨਾਂ ਦੇ ਉਲਟ ਕਾਰਵਾਈਆਂ ਜਿਹੜੀਆਂ ਉਹ ਚੱਲਦੀਆਂ ਰਹੀਆਂ ਆ। ਸੋ ਇਸ ਤਰੀਕੇ ਦੇ ਨਾਲ ਹੁਣ ਇਹਨਾਂ ਦੀ ਜਿਹੜੀ ਉਹ ਵਾਰੀ ਆਊਗੀ। ਸੋ ਰੌਲਾ ਇਸ ਟਾਈਮ ਸਿਆਸੀ ਬਦਲਾਖੋਰੀ ਦਾ ਜਿਹੜਾ ਹਰਜੋਤ ਸਿੰਘ ਜੀ ਜ਼ਿਆਦਾ ਇਸ ਬਾਬਤ ਜਿਹੜਾ ਉਹ ਪੈ ਰਿਹਾ ਆ। ਸੋ ਦੇਖਦੇ ਆ ਵੀ ਇਹ ਕਿਸ ਪਾਸੇ ਵੱਲ ਨੂੰ ਗੱਲ ਜਿਹੜੀ ਉਹ ਵੱਧਦੀ ਹੈਗੀ ਆ। ਪਰ ਇਹ ਆ ਵੀ ਜੇਮਸ ਕੌਮੀ ਹੁਣਾਂ ਨੂੰ ਇੰਡਾਈਟ ਕਰ ਦਿੱਤਾ, ਪਰ ਜਿੱਦਾਂ ਤੁਸੀਂ ਕੱਲ ਵੀ ਦੱਸ ਰਹੇ ਸੀ ਵੀ ਹੋ ਸਕਦਾ ਵੀ ਸਜ਼ਾ ਕੋਈ ਬੜੀ ਜ਼ਿਆਦਾ ਸਖਤ ਨਾ ਵੀ ਹੋਵੇ, ਪਰ ਕੁਛ ਨਾ ਕੁਛ ਸਜ਼ਾ ਜਿਹੜੀ ਉਹ ਹੋ ਸਕਦੀ ਆ। ਕੰਟੈਂਪਟ ਆਫ ਕਾਂਗਰਸ ਦੇ ਵਿੱਚ ਟਰੰਪ ਹੁਣਾਂ ਦੇ ਐਡਵਾਈਜ਼ਰ ਰਹੇ ਜਿਹੜੇ ਸਟੀਵ ਬੈਨਨ ਆ, ਜੋ ਇਸ ਟਾਈਮ H1B ਦੇ ਉਲਟ ਮੋਰਚਾ ਜਿਹੜਾ ਉਹ ਖੜੀ ਕਰੀ ਬੈਠੇ ਆ, ਉਹਨਾਂ ਨੇ ਵੀ ਜਿਹੜਾ ਉਹ ਜਿਹੜਾ ਇੱਕ ਕੰਟੈਂਪਟ ਆਫ ਕਾਂਗਰਸ ਦੇ ਮਾਮਲੇ ਦੇ ਵਿੱਚ ਕੁਝ ਮਹੀਨੇ ਜਿਹੜੇ ਜੇਲ੍ਹ ਕੱਟੀ ਸੀਗੀ। ਸੋ ਹੁਣ ਕਮੇਟੀ ਦੇ ਮੂਹਰੇ ਝੂਠ ਬੋਲਣ ਨੂੰ ਲੈ ਕੇ FBI ਦੇ ਡਾਇਰੈਕਟਰ ਜੇਮਸ ਕੌਮੀ ਆ, ਉਹਨਾਂ ਦੇ ਉਹਨੂੰ ਇੰਡਾਈਟ ਜਿਹੜਾ ਉਹ ਕਰ ਦਿੱਤਾ ਗਿਆ ਆ। ਸੋ ਕਹਿੰਦੇ ਵੀ ਜਿਹੜੇ ਜੱਜ ਕੋਮੀ ਦਾ ਕ੍ਰਿਮੀਨਲ ਕੇਸ ਹੈਂਡਲ ਕਰਨਗੇ, ਪ੍ਰੈਜ਼ੀਡੈਂਟ ਜੋ ਬਾਈਡਨ ਹੁਣਾਂ ਦੇ ਅਪੁਆਇੰਟੀ ਆ 2021 ਦੇ ਵਿੱਚ ਯੂਐਸ ਡਿਸਟ੍ਰਿਕਟ ਜੱਜ ਮਾਈਕਲ ਨੈਚਮੈਨਆਫ, ਕਹਿੰਦੇ ਵੀ ਇਹ ਰੈਂਡਮਲੀ ਅਸਾਈਨ ਕੀਤੇ ਗਏ ਸੀ ਕੌਮੀ ਹੁਣਾਂ ਦੇ ਕੇਸ ਦੇ ਵਿੱਚ। ਸੋ ਇਹ ਜਿਹੜਾ ਆ ਕੇਸ ਦੀ ਜਿਹੜੀ ਉਹ ਸੁਣਵਾਈ ਇਹਨਾਂ ਦੇ ਵਿੱਚ ਜਿਹੜੇ ਉਹ ਲੈਣਗੇ। ਸੋ ਰਾਸ਼ਟਰਪਤੀ ਟਰੰਪ ਹੁਣਾਂ ਨੇ ਜਿਹੜੇ ਯੂਐਸ ਅਟਰਨੀ ਲਾਏ ਸੀਗੇ ਡਿਪਾਰਟਮੈਂਟ ਆਫ ਜਸਟਿਸ 'ਚ ਜੇਮਸ ਕੌਮੀ ਹੁਣਾਂ ਨੂੰ ਇੰਡਾਈਟ ਕਰਨ ਦੇ ਲਈ, ਉਹਨਾਂ ਨੇ ਇਕੱਲੇ ਤੌਰ ਦੇ ਉੱਤੇ, ਆਪਣੇ ਤੌਰ ਦੇ ਉੱਤੇ ਐਲੀਸਨ ਜਿਹੜੀ ਹੈਲੀਗਨ ਆ ਯੂਐਸ ਅਟਰਨੀ, ਉਹਨਾਂ ਨੇ ਜੇਮਸ ਕੌਮੀ ਹੁਣਾਂ ਨੂੰ ਇੰਡਾਈਟ ਜਿਹੜਾ ਉਹ ਕਰ ਦਿੱਤਾ ਹੈਗਾ ਆ। ਸੋ let's see ਇਹ ਅਦਾਲਤ ਵਿੱਚ ਕਿੱਥੇ ਤੱਕ ਜਿਹੜੀ ਉਹ ਗੱਲ ਪਹੁੰਚਦੀ ਹੈਗੀ ਆ। 300 ਜਿਹੜੇ ਮੈਂਬਰਸ ਦਾ ਜਿਹੜਾ ਆਫਿਸ ਆ, ਉਸ ਦੀ ਲੀਡ ਦੇ ਤੌਰ ਦੇ ਉੱਤੇ ਈਸਟਰਨ ਡਿਸਟ੍ਰਿਕਟ ਆਫ ਵਰਜੀਨੀਆ ਦੇ ਜਿਹੜੇ ਹੈਗੇ ਆ ਲਿੰਡਸੀ ਹੈਲੀਗਨ, ਉਹਨਾਂ ਨੂੰ ਲਾਇਆ ਗਿਆ ਸੀਗਾ ਤੇ ਹੁਣ ਉਹ ਇਹਨਾਂ ਦੇ ਉਲਟ ਕੇਸ ਜਿਹੜਾ ਉਹ ਚਲਾਉਣਗੇ। ਅਜਿਹੇ ਜਿਹੜਾ ਦਬਾਅ ਹੋਰ ਵੀ ਜਿਹੜੇ ਵਕੀਲਾਂ ਦੇ ਉੱਤੇ ਪਾਇਆ ਗਿਆ ਸੀਗਾ, ਪ੍ਰੋਸੀਕਿਊਟਰਸ ਦੇ ਉੱਤੇ ਪਾਇਆ ਗਿਆ ਸੀ। ਕਈ ਤਾਂ ਹਰਜੋਤ ਸਿੰਘ ਜੀ ਅਸਤੀਫਾ ਦੇ ਗਏ ਸੀਗੇ, ਛੱਡ ਕੇ ਜਿਹੜੇ ਉਹ ਚਲੇ ਗਏ ਸੀਗੇ ਵੀ ਅਸੀਂ ਇਹ ਕੰਮ ਨਹੀਂ ਜਿਹੜਾ ਉਹ ਹੋਣਾ। ਸੋ ਰੇਅਰਲੀ ਕਹਿੰਦੇ ਵੀ ਇਦਾਂ ਹੁੰਦਾ ਆ ਵੀ ਜਿਹੜੇ ਅਟਰਨੀ ਸੁਪਰਵਾਈਜ਼ਿੰਗ ਆ ਐਡੇ ਵੱਡੇ ਆਫਿਸ ਤੇ, ਵੀ ਉਹ ਖੁਦ ਇਸ ਤਰੀਕੇ ਦੇ ਨਾਲ ਐਡੇ ਵੱਡੇ ਕੇਸ ਦੇ ਵਿੱਚ ਜਿਹੜੇ ਉਹ ਆਪ ਹੀ ਆ ਜਿਹੜੇ ਚਾਰਜੇਸ ਆ ਉਹ ਲੈ ਕੇ ਆਉਣ। 36 ਸਾਲ ਇਸ ਕੁੜੀ ਦੀ ਉਮਰ ਆ ਮਹਿਜ ਤੇ ਸੀਨੀਅਰ ਐਸੋਸੀਏਟ ਸਟਾਫ ਸਕੱਤਰ ਜਿਹੜੇ ਉਹ ਰਹੇ ਨੇ ਵਾਈਟ ਹਾਊਸ ਦੇ ਵਿੱਚ ਵੀ। ਇਸ ਤੋਂ ਪਹਿਲਾਂ ਉਹ ਕਦੀ ਉਹਨਾਂ ਨੇ ਪ੍ਰੋਸੀਕਿਊਟਰ ਦੀ ਭੂਮਿਕਾ ਨਹੀਂ ਨਿਭਾਈ, ਪਰ ਹੁਣ ਵਰਜੀਨੀਆ ਦੇ Eastern District of Department of Justice ਜਿਹੜਾ ਆ, ਉਸ ਦੀ ਜਿਹੜੀ ਦੇਖ ਰੇਖ ਇਹਨਾਂ ਦੇ ਅੰਡਰ ਜਿਹੜੀ ਉਹ ਆ ਚੁੱਕੀ ਹੈਗੀ ਆ।